ਅੱਛਾ, ਇੱਧਰ ਲਹਿੰਗੇ ਲੂੰਗੇ ਵੀ ਹੈਗੇ ਬਾਈਆਂ ਕੋਲ ਹਨਾ। ਕਿਆ ਬਾਤ ਹੈ, ਵਧੀਆ ਤਕੜੇ ਡਿਜ਼ਾਈਨ ਪਏ ਆ। ਹੈਂ, ਉਹ ਮਾਰ ਲਓ, ਦੇਖ ਲਓ ਮਾੜੀ ਟਰਾਈ ਲਹਿੰਗੇ ਨੂੰ। ਜੈਸਮੀਨ ਦਾ ਜੈਸਮੀਨ ਦਾ ਵਿਆਹ ਵੀ ਕਰਨਾ ਆਪਾਂ, ਜੇ ਕੋਈ ਪਸੰਦ ਆ ਜਾਂਦੀ ਹੁੰਦੀ ਚੀਜ਼ ਫਿਰ ਆ
ਲਹਿੰਗੇ ਦਵਾਉਣ ਨੂੰ ਫਿਰਦੇ ਆ।
ਇਹਦਾ ਪਰਸੋਂ ਤਾਂ ਤੁਹਾਡਾ ਵਿਆਹ ਹੈ।
ਜਾਊਂਗੇ। ਹੈਂ, ਲੈ ਦਿਖਾਈ ਯਾਰ, ਆ ਬਹੁਤ ਸੋਹਣਾ ਲੱਗਦਾ ਭਾਜੀ ਯਾਰ।
ਉੱਪਰ ਲਾ ਕੇ ਭਾਗੂ ਹੁਣ ਦੇਖਦੇ ਆ ਕਿਹਦੀ ਕਿਸਮਤ ਵਿੱਚ ਨਿਕਲਦਾ।
ਐ ਆ ਵੀ ਵੀਰ ਜੀ ਦੇ ਜਿੰਨੇ ਆਪਾਂ ਨੇ ਪੈਸੇ ਖਰਚਣੇ, ਉਹਨੇ ਤਾਂ ਦੁੱਗਣੀ ਕਾਰ ਮਿਲ ਜਣੀ ਬੜੀ।
ਇਹਨੇ ਮਿਲ ਜਾਣੇ ਇਹਨੂੰ।
ਲੈ
ਐ ਖੁਸ਼ੀ ਐ ਖੁਸ਼ੀ ਚ ਬੰਦਾ ਨਾ ਜਿਹੜਾ ਭਰਦਾ ਹੋਵੇ
ਇਹ ਲੈ ਲੈ ਗੱਲ ਸੁਣੋ, ਇਹ ਬੰਦੇ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਇਹ ਇਹ ਇੱਥੇ ਦਾ ਇੱਕ ਅਸੂਲ ਹੈਗਾ ਜੀ ਬਈ ਘੱਟੋ ਘੱਟ ਦੋ ਹਜ਼ਾਰ ਦੀ ਤੁਸੀਂ ਸ਼ਾਪਿੰਗ ਕਰੋਗੇ ਤਾਂ ਕੂਪਨ ਮਿਲਣਾ। ਹਾਲਾ ਜਿਹੜੀ ਛੋਟੀ ਮੋਟੀ ਇੱਕ ਦੁਕਾਨ ਦੇ ਵਿੱਚ ਤੇ ਜੇ ਦੋ ਹਜ਼ਾਰ ਦਾ ਸਮਾਨ ਖਰੀਦਿਆ ਤਾਂ ਮਿਲਿਆ, ਮੈਂ ਕਿਹਾ ਪੈਂਤੀ ਸੌ ਦਾ ਖਰੀਦਿਆ, ਇੱਕ ਵਿੱਚ ਤੇ ਖਰੀਦਿਆ ਪੰਤਾਲੀ ਸੌ ਰੁਪਈਏ ਦਾ ਤਾਂ ਮਿਲਿਆ।
ਹਾਂ ਹਾਂ,
ਤਾਂ ਮਿਲੇ ਆ।
ਹੈਂ, ਹਾਲ ਜਿਹੜੇ ਟੁੱਟ ਭੰਨਾ ਉਹਦਾ ਲੱਗੇ ਆ। ਇਹ ਨੱਠਦੀ ਫਿਰੀ ਜਾਂਦੀ ਨਾ।
ਭੱਜੀ ਜਾਂਦੀ।
ਅੱਛਾ, ਉਂਗਲੀ ਇੱਧਰ ਫੜਨੀ ਆ, ਉਂਗਲੀ ਕਹਿੰਦੀ ਤੇਰੀ ਨਹੀਂ ਫੜਨੀ।
ਇਹ ਤੇਰੇ ਨਾਲ ਹੀ ਇੰਨਾ ਪਿਆਰ ਜਿੰਨਾ ਬਦਮਾਨ ਵਾਲਾ ਆਪਣੀ।
ਹੈਂ, ਲੈ
ਚੱਲ ਵਧੀਆ ਵੀ ਆ, ਆਪਾਂ ਟੈਨਸ਼ਨ ਫਰੀ।
ਆਹੋ, ਟੈਨਸ਼ਨ ਫਰੀ ਹੋ ਗਈ ਤੂੰ।
ਆ ਗੋਦੀ ਚੱਕਾ ਗੋਦੀ।
ਲਓ ਤੇ ਸੰਦੀਪ, ਜਿਹੜੀ ਇਮਲੀ ਹੈ, ਇਮਲੀ ਨੇ ਇਹੋ ਜਿਹੇ ਨਹੀਂ ਪਾਏ ਵੇ
ਹਾਂ, ਮੰਗਲ ਸੂਤਰ ਪਾਇਆ ਹੋਇਆ ਨੇ।
ਕਿ ਇਮਲੀ ਨੇ ਆਈ ਕੁਝ ਪਾਇਆ ਵਾ? ਪੂਰੀ ਗੌਰ ਰੱਖੀ ਵੀ ਆਪਾਂ ਨੇ।
अच्छा हाँ, उससे अच्छा दिखाता हूँ, वो इधर से ही है।
ਲਓ ਜੀ, ਹੁਣ ਤੁਹਾਨੂੰ ਸ਼ਾਇਦ ਲਾਈਟ ਕਰਕੇ ਨਾ ਦਿਖਦਾ ਹੋਵੇ, ਸ਼ਾਸਤਰੀ ਮਾਰਕੀਟ ਬਾਈ ਦੀ welcome ਹੋ ਗਈ ਤੁਹਾਡੀ।
ਚਲ
ਚਲੋ ਫਿਰ welcome ਹੋ ਗਈ, ਲੈ ਲਓ ਐਂਟਰੀ। ਇੱਥੇ ਤੇ ਐਂਟਰੀ ਮਾਰ ਲਓ ਕਿਤੇ ਨੂੰ ਵੀ।
ਉਂਗਲੀ ਫੜ ਲਾ।
ਐਂ ਕਰਦੀ ਆ ਵੀ ਮੈਂ ਖੋ ਦੂੰਗੀ ਜਿੱਕਣਾ ਇਹਨੂੰ।
ਨਹੀਂ ਨਹੀਂ, ਉਹ ਫੜਦੀ ਨੀ ਹੈਗੀ ਉਂਗਲੀ।
ਚਲੋ ਦੇਖੋ ਭਾਈ, ਹੋ ਜਸਵੀਰ ਕਹਾਂ ਹਾਂ ਨੋ ਨੋ ਕਰਦੀ ਆ, ਕਟਾਈ ਹੋਣੀ ਖੋ ਜੂੰਗੀ।
ਮੈਨੂੰ ਵੀ ਕਹਿੰਦੀ ਨੋ ਨੋ।
ਹੁਣ ਮੇਰੀ ਉਂਗਲੀ ਫੜ ਲਈ, ਲੈ ਆ ਲੈ, ਇਹਨੇ ਦੇਖ ਲਿਆ।
घर जाने के पैसे हैं मेरे पास।
ਇਹ ਹੱਥ ਪਾ ਲਿਆ ਇੱਧਰ ਛੋਟੀ ਜੀ ਨੇ।
ਲਾਈਟਾਂ
ਕਿਆ ਦੇਖੀ ਜਾਂਦੀ ਹੈ ਮੇਰੇ ਵੱਲੋਂ ਹੁਣ?
ਪੈਸੇ ਦਵੋ, ਪੈਸੇ ਦਵੋ।
ਹੈਂ? ਨਾ ਮੈਂ ਕਹਦਾ ਤੁਹਾਨੂੰ ਪੈਸੇ ਕੱਪੜੇ ਬੋੜੇ ਪਿੱਛੇ ਮੈਨੂੰ ਪੁੱਛ ਕੇ ਲੈਤੇ ਤੁਸੀਂ। ਬਾਈ ਗੱਲ ਇਦਾਂ ਹੈ, ਦੇਖ ਇੱਧਰ ਬੰਦਾ ਧੁੱਪ ਦੇ ਵਿੱਚ ਪੈਸੇ ਕਮਾਉਂਦਾ ਹੈਂ, ਐਕਣਾ ਫਜ਼ੂਲ ਚੜਾਉਣੇ ਜਾਂ ਕੱਪੜੇ ਇਹਨਾਂ ਕੋਲ ਪਹਿਲਾਂ ਹੈਗੇ ਤੇ ਹੈਂ। ਬਾਈ ਵੀ ਹੱਸੀ ਜਾਂਦਾ, ਇਹ ਵੀ ਹੱਸੀ ਜਾਂਦਾ।
जायज है सब, जायज है। कमाना तो जेंट्स का ही काम है, लेडीज का तो खर्चने का काम।
ਅੱਛਾ, ਕਮਾਉਣਾ ਜੈਂਟਸ ਦਾ ਕੰਮ ਹੈ, ਖਰਚਣਾ ਲੇਡੀਜ਼ ਦਾ ਕੰਮ ਹੈ। ਇਹਦਾ ਭਾਈ ਤੁਹਾਡੇ ਵੱਲ ਦੇ ਹੋ ਗਏ ਹੈਂ।
ਪਤਾ ਨਾ ਰੋਜ਼ ਦੀ ਖਰੀਦਦਾਰੀ ਇਹਨਾਂ ਦੀ ਦੇਣੀ।
ਇਹਨਾਂ ਨੇ ਵੀ ਦੇਖ ਲਿਆ ਵੀ ਲੇਡੀਜ਼ ਨੇ ਆ ਕੇ ਉਂਗਲੀ ਰੱਖਣੀ ਹੈ, ਬੰਦੇ ਨੇ ਪੈਸੇ ਕੱਢ ਕੇ ਦੇਣੇ ਆ। ਹੈਂ, ਚੱਲ ਭਾਈ ਮੈਂ ਦੇ ਦਿੰਦਾ, ਕੋਈ ਗੱਲ ਨਹੀਂ। ਹਾਂ, ਤੂੰ ਕਿਵੇਂ ਘੁੰਮਦਾ ਪੁੱਤ?
ਇਹਨੂੰ ਹੈ ਹੀ ਨਹੀਂ। ਰੀਤ ਨੂੰ ਦੇਖ।
ਫੜੀ
ਕਲਰ।
ਹਟ ਜਾ, ਪਹਿਲੇ ਕੋਟੇ ਬਹੁਤ ਔਖਾ ਮਿਲਿਆ ਬੰਦਾ ਤਾਂ ਦੇਖ ਲੈ।
ਦਿਖਾਈ ਤੇ ਪੰਜਾਹ ਵਾਲਾ ਵੀ ਦੇਖ ਲੈਂਦਾ ਬਾਕੀ ਜਿੰਨੇ ਦਾ।
ਇਹ ਟਿਕਦੀ ਨਹੀਂ,
ਕੋਈ ਨਾ, ਨਿਆਣਿਆਂ ਦਾ ਕੰਮ
ਔਖਾ ਹੀ ਹੈ।
ਨੋਟ ਟਿਕਣਾ। ਹਾਂ, ਥੋੜਾ ਠੀਕ ਹੈ।
ਲਿਖਿਆ ਹੀ ਲਿਖਤਾ ਅੜਤਾਲੀ ਪੰਜਾਹ। ਆਹ ਦੇਖੀ ਤਾਂ ਕੀ ਬੋਲੀ ਨਹੀਂ ਦੇਖਦੀ ਨਹੀਂ ਕੁਛ।
ਕਿਆ ਕਰਾਂ?
ਹਾਂ ਬਾਬਾ, ਤੇ ਪੈਂਟ ਕੋਟ ਸੋ
ਹਾਂ, ਵੈਸੇ ਮੈਨੂੰ ਸਾਰੇ ਹੀ ਵਧੀਆ ਲੱਗੇ।
ਅਗੇ ਪੈਂਟ ਕੋਟ ਸਵਾ ਲਈਏ।
ਦੇਖ,
ਆ ਨਹੀਂ, ਉਹ ਜ਼ਿਆਦਾ ਠੀਕ ਲੱਗਦਾ ਤਾਂ।
ਆਹ
ਹਾਂ,
ਮੈਂ ਕਿਹੜਾ ਠੀਕ ਲੱਗਦਾ ਤਾ।
ਤੁਹਾਡੇ ਪਾਈ ਹੋਈ ਚੀਜ਼ ਕੋਈ ਖਰਾਬ ਹੋ ਸਕਦੀ?
ਅ ਅ ਅ ਅ ਓ ਓ।
ਜਿਹੜੀ ਮੇਰੇ ਪਰ ਚੀਜ਼ ਪੈ ਗਈ ਇੱਕ ਵਾਰ, ਹਾਂ, ਉਹਦੀ ਵੋਲਿਊਮ ਪਤਾ ਕਿੰਨੀ ਵੱਧ ਜਾਂਦੀ ਆਟੋਮੈਟਿਕਲੀ।
ਤਾਂ ਹੀ ਤਾਂ ਕਹਿੰਦੀ ਆ, ਸੇਲ ਪਰ ਲੱਗ
ਇਹ ਇਹ-
ਰੀਤ ਕਿੱਥੇ ਆ?
ਜਾਂਦੀ,
ਇਹਦੇ ਪਤਾ ਕੀ ਚੱਕਰ ਆ
ਰੀਤ
ਸੇਲ ਪਰ ਲੱਗ ਜਾਂਦੀ ਆ।
ਇਹਦਾ? ਆਇਆ ਵੀਹ ਵਾਰ ਵੀ ਪਾ ਲੂੰਗੇ ਨਾ ਤੁਸੀਂ ਤਾਂ ਮਿਲਣਾ ਨਹੀਂ ਹੋਣਾ ਇਹਨੇ।
ਹਾਂ, ਮੈਂ ਉਹੀ ਤਾਂ ਕਿਹਾ, ਕਲਰ ਵਧੀਆ ਵੈਸੇ, ਬਾਕੀ ਤੁਹਾਡੀ ਮਰਜ਼ੀ ਆ। ਪ੍ਰਾਈਸ ਪੁੱਛੋ ਕਿੰਨੇ ਦਾ।
ਪ੍ਰਾਈਸ ਤਾਂ ਬਹੁਤ ਮਹਿੰਗਾ ਲੱਗਦਾ, ਪੰਜ ਹਜ਼ਾਰ ਦਾ।
ਕਿੰਨੇ ਦਾ? ਬਰਾਬਰ ਰੱਖ ਦੇ।
ਕਿੰਨੇ ਦਾ ਲੈ ਲਵਾਂ? ਕਿੱਥੇ ਰੱਖ ਲਵਾਂ?
ਹਾਂ, ਦੋ ਸੌ ਪੰਜਾਹ ਰੁਪਏ ਦੇ ਕਿ ਨਹੀਂ?
ਦੇਖ ਲੈਣੇ ਨੇ ਉਹ ਤਾਂ ਉਹ ਤਾਂ ਦੇ ਦੇਣੇ ਨੇ।
ਪੱਚੀ ਨਾ, ਪੰਦਰਾਂ ਸੌ ਰੁਪਏ। ਮੇਰੇ ਉਹ ਯਾਦ ਆ ਗਿਆ ਨਾ, ਇੱਕ ਵਾਰ ਕਰਨ ਨੂੰ ਮੈਂ ਲੈ ਕੇ ਆਈ ਸੀ ਥੱਲੇ ਤੇ ਪੰਦਰਾਂ ਸੌ ਦਾ ਜਿੱਦ ਪਾ
ਲਓ ਜੀ, ਇਹਨਾਂ ਨੇ ਪਸੰਦ ਕਰ ਲਿਆ ਜੀ ਇੱਕ ਆਹ,
ਕਰਨ ਨੂੰ
ਕਰਨ ਵਾਸਤੇ
ਇਹ ਕਰਨ ਵਾਸਤੇ ਪਸੰਦ ਕਰ ਲਿਆ ਜੀ। ਤੇ ਬਾਈ ਨੇ ਰੇਟ ਦੱਸਤਾ ਜੀ ਕਿੰਨਾ ਨਾ, ਗੱਲ ਪੰਜਾਹ ਵੀ ਦੱਸੇ ਗੱਲ।
ਅਠਾਰਾਂ ਸੌ, ਅਠਾਰਾਂ ਸੌ, ਹਾਂ, ਸਾਢੇ ਅਠਾਰਾਂ ਸੌ।
ਤੇ ਮੈਨੂੰ ਕਹਿੰਦੇ ਜੀ ਗੂਗਲ ਪੇ ਕਰ ਦਿਓ ਜੀ। ਇਹ ਇਹਨਾਂ ਨੂੰ ਦੇਖੋ।
ਅਸੀਂ ਕਿਹਾ ਰੇਟ ਕਰਕੇ, ਐ ਨਹੀਂ ਕਿਹਾ ਵੀ ਗੂਗਲ ਪੇ ਐਵੇਂ ਕਰ
ਅੱਛਾ,
ਸਿੱਧਾ ਹੀ ਥੋੜੀ ਗਿਆ ਸੀਗਾ, ਰੇਟ ਕਰਕੇ ਕਰ ਦੇਖ ਲਓ।
ਦੋ।
ਮੈਂ ਕਹੀ ਜਾਂਦਾ ਸੱਤ ਅੱਠ ਸੌ ਰੁਪਈਆ, ਇਹ ਕਹਿੰਦਾ ਸਤਾਰਾਂ ਸੌ ਦੇ ਦਿਓ। ਅਹਿਸਾਨ ਕਰਤਾ ਇਹਨੇ ਸਾਡੇ ਤੇ ਬਹੁਤ ਬੜਾ।
ਡੇਢ ਸੌ ਰੁਪਏ ਘਟਾਇਆ।
ਭਾਈ, ਚੀਜ਼ ਵਧੀਆ ਹੋਣੀ ਨਾ, ਦੇਖੋ ਅੰਦਰ ਫਾਇਦਾ ਲੱਗੀ ਹੋਈ ਹੈ।
ਵਧੀਆ ਚੀਜ਼ ਹੈ। ਹੈਂ ਪਾਏ ਤਾਂ ਮੁਰਗੀਆਂ ਦੇ ਫੰਗ ਇਹ ਚ ਹੋਏ ਵੇ। ਇਹ ਤਾਂ ਮੰਨਦੇ ਤੁਸੀਂ ਮੁਰਗੀਆਂ ਦੇ ਫੰਗ ਅੰਦਰ,
नहीं नहीं, मुर्गी के पंख क्यों अंदर है?
ਇਹ ਇਨਸਾਈਡ ਮੁਰਗੀਆਂ ਦੇ ਫੰਗ।
ਜਿੰਨੀ ਵਾਰ ਵੀ ਲਿਖੀ ਕਿ ਮੁਰਗੀਆਂ ਦੇ ਪੰਗੇ ਨਿਕਲੇ ਆ। ਹੈ
ਉਰੇ ਆ
ਕਿੰਨੇ ਦਾ ਲਾਉਂਗਾ ਲਾਸਟ ਬੋਲ ਫੇਰ ਫੜਦੇ ਫੜ।
ਰੀਤ।
ਸਹੀ ਸਹੀ ਬੋਲਦੇ, ਤੇਰੀ ਚੀਜ਼ ਆ। ਹੈਂ?
ਕਹਿੰਦਾ ਪੰਦਰਾਂ ਸੌ ਲਾਸਟ। ਬਲੇਜ਼ਰ ਲੈਂਦੇ ਆ ਉਹਦੇ ਵਾਸਤੇ ਵਧੀਆ ਜੀ, ਸਮਝ ਗਈ ਗੱਲ?
ਚਲੋ ਫਿਰ ਚਲੋ।
ਚੱਲ।
ਲਓ ਜੀ, ਪਹੁੰਚ ਗਈਆਂ ਹੁਣ ਕਹਿੰਦੇ ਸੂਟਾਂ ਵਾਲੀ ਦੁਕਾਨ ਤੇ। ਦੇਖਦੇ ਆ ਅੱਗੇ ਹੁਣ ਕੀ ਪੋਜੀਸ਼ਨ ਹੈ ਇਹਨਾਂ ਦੀ, ਕੀ ਕਰਦੀਆਂ ਨੇ। ਪ੍ਰਾਈਜ਼ ਕਹਿੰਦੇ ਫਿਕਸ ਹੈ, ਪ੍ਰਾਈਜ਼ ਹੈਗਾ ਜੀ ਫਿਕਸ।
ਕਲਰ ਪ੍ਰਾਈਜ਼ ਨਾਲ ਲਿਖੇ ਹੋਏ।
ਬਸ ਤੁਸੀਂ ਪਸੰਦ ਕਰੋ ਕਿਹੜਾ ਕਲਰ ਲੈਣਾ। ਸੋਬਰ ਜਿਹਾ ਕਲਰ ਹੋਈ ਭੈਣ ਕਹਿੰਦੀ ਨਾ, ਸੋਬਰ ਜਿਹਾ ਕਲਰ ਲਿਆ ਕਸ ਲਈ।
ਅੱਛਾ ਸੋਬਰ,
ਦੇਖੋ, ਇੱਕ ਤਾਂ ਸੋਬਰ ਕਲਰ ਆ ਹੈ।
ਹਾਂ,
ਅੱਛਾ ਇਹਨੂੰ ਸੋਬਰ ਕਲਰ ਕਹਿੰਦੇ ਆ।
ਹਾਂ, ਇੱਕ ਆ ਵੀ ਹੈ।
ਅੱਛਾ
ਵੀ ਅੱਖਾਂ ਨੂੰ ਦੇਖਣੇ ਨੂੰ ਬਹੁਤੇ ਭੜਕੀਲੇ ਜਿਹੇ ਨਾ ਹੋਣ, ਵਧੀਆ ਵਧੀਆ ਜਿਹੇ ਹੋਣ ਕਲਰ।
ਉਹ ਦੇਖੋ ਕਲਰ ਕਿੰਨਾ ਸੋਹਣਾ, ਐਨਵਰਸਰੀ ਨੂੰ ਪਾਏ ਹੋਏ ਤੇ ਨਾ ਬੰਬ ਲੱਗਣੇ।
ਹਾਂ, ਆਹ ਵੈਸੇ ਮੈਨੂੰ ਵੀ ਵਧੀਆ ਲੱਗਿਆ ਨਾ।
ਕਿਆ ਲੈ ਲੈ, ਅੱਛਾ ਰੁਪਈਏ ਦੇਖੋ,
ਉਹ ਮੈਂ ਵੀ ਬੜੀ,
ਮੈਂ ਨਹੀਂ ਲੈਣਾ।
ਮੂਰਲੇ ਪਾਸੇ ਵਾਲਾ, ਮੂਰਲੇ ਪਾਸੇ ਵਾਲਾ ਦੋ ਦੋ ਕੱਟ ਦੋ ਫਿਰ ਠੀਕ ਹੈ।
ਲੋ ਦੋ ਤਾਂ
ਮੇਰੀ ਗੱਲ ਸੁਣੋ, ਮੈਂ ਐ ਨਹੀਂ ਕਹਿੰਦੀ ਹੈਗੀ, ਵੈਸੇ ਜਿਹੜਾ ਤੁਹਾਨੂੰ ਪਸੰਦ ਆ ਲੈ ਲਓ, ਕੋਈ ਚੱਕਰ ਨਹੀਂ।
ਬਸ, ਪਰ ਉਹ ਬਸ ਭੜਕੀਲਾ ਜਾਣਾ ਹੋ।
ਮੈਨੂੰ ਇੱਥੇ ਆ ਕੇ ਮੇਰੇ ਪਰ ਗੱਲ ਲੱਗ ਗਈਆਂ ਗੇਰਨ ਹੁਣ। ਲੈ ਇਹ ਥੋੜਾ ਨਾ ਗੱਲ ਹੈ।
ਹੁਣ ਤੁਹਾਡੇ ਤੇ ਗਏ। ਰੀਤ ਕਿੱਥੇ ਗਈ?
ਮੈਂ ਕਹਿੰਦਾ ਤੁਸੀਂ ਸਾੜੀ ਸੂੜੀ ਪਾ ਕੇ ਦੇਖ ਲਓ।
ਰੀਤ ਕਿੱਥੇ ਗਈ? ਨਾ ਸੋਹਣੀ ਨੀ ਲੱਗਣੀ, ਭਾਰੀ ਬਹੁਤ। ਕਿੱਥੇ ਗਈ ਰੀਤ?
ਉਹ ਦੇਖਿਓ ਕੁੜੀ ਕੁੜੀ
ਉਧਰ
ਆਏ ਓ ਰੱਬਾ, ਡਰਾ ਦਿੱਤਾ।
ਆ ਇੱਧਰ ਆ।
ਇੱਕ ਤਾਂ ਸਾਡੀ ਕੁੜੀ ਦੌੜ ਜਾਂਦੀ ਇਹ
ਚੱਲ ਕੋਈ ਨਾ, ਦੇਖ ਲੈਣ ਦੇ।
ਇਹ ਕੱਪੜੇ ਕਹਿੰਦੀ ਮੈਂ ਚੁੰਨੀਆਂ ਕੱਢ ਦਊਂ ਮੰਮੀ ਉਹਨਾਂ ਵਾਸਤੇ।
ਇਸ ਇਹ ਕੁੜੀ ਇਹ ਤਾਂ ਟਿਕਣਾ ਕਿ ਨਹੀਂ ਤਾਂ ਹੈ, ਇਹ ਸੌਂਦੀ ਵੀ ਨਹੀਂ ਹੈਗੀ।
ਇਸ ਗੱਡੀ 'ਚ ਸੌਂਗੀ।
ਮਾਰ ਲਓ ਨਿਗਾਹ ਬਈ ਇੱਧਰ। ਬੱਲੇ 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 ਬੱਲੇ, ਸਾਰੇ ਮਹੀਨੇ ਦੀ ਤਨਖਾਹ ਲਾਉਣ ਨੂੰ ਫਿਰਦੀਆਂ ਮੇਰੀਆਂ ਤੁਸੀਂ ਉਰੇ।
ਇੱਧਰ ਜ਼ਿਆਦਾ ਭੜਕੀਲੇ ਆ ਤਾਂ ਅਸੀਂ ਕਿਹਾ ਹੀ ਨਹੀਂ, ਅਸੀਂ ਤਾਂ ਉੱਥੇ ਤੇ ਕਿਹਾ ਤਾਂ।
ਹੂੰ
ਇਹ ਦੀਦੀ ਇੱਧਰ ਤਾਂ ਲਹਿੰਗੇ ਆ।
ਇਹ ਤਾਂ ਗਲਤ ਆ ਗਿਆ ਯਾਰ ਮੈਂ ਤਾਂ ਨਾ।
ਇਹ ਕਿੰਨੇ ਦਾ ਹੋਊਗਾ?
ਹਾਂ, ਕਿਆ ਦੇਖਦੇ ਹੁਣ?
ਬਿਆਲੀ ਸੌ ਦਾ ਇਹ ਤਾਂ।
ਹਾਏ।
ਉਧਰ ਲੈ ਲਾ, ਉੱਥੇ ਕੀ ਕਿਆ ਪਾਇਆ, ਉਹ ਕੁੜੀ ਨੂੰ ਲੈ ਆਓ।
ਚਲੋ ਜੀ,
ਨਹੀਂ, ਉਹ
ਮੈਨੂੰ ਗਿਰਵੀ ਰੱਖ ਜੇ ਉਰੇ।
ਆ ਬਸ ਐ ਤੂੰ ਮਾਰੀ ਜਾਏ ਲਹਿੰਗੇ।
ਆ ਜਾ। ਅੱਛਾ, ਇੱਧਰ ਲਹਿੰਗੇ ਲੂੰਗੇ ਵੀ ਹੈਗੇ ਬਾਈਆਂ ਕੋਲ ਹਨਾ? ਕਿਆ ਬਾਤ ਹੈ, ਵਧੀਆ ਤਕੜੇ ਡਿਜ਼ਾਈਨ ਪਏ ਆ। ਹੈਂ, ਉਹ ਮਾਰ ਲਓ, ਦੇਖ ਲਓ ਮਾੜੀ ਟਰਾਈ ਲਹਿੰਗੇ ਨੂੰ। ਜੈਸਮੀਨ ਦਾ
ਮੈਨੂੰ ਤਾਂ ਲੱਗਦਾ ਹੈ
ਲਹਿੰਗੇ ਦਵਾਉਣ ਨੂੰ ਫਿਰਦੇ ਆ।
ਜੈਸਮੀਨ ਦਾ ਵਿਆਹ ਵੀ ਕਰਨਾ ਆਪਾਂ, ਜੇ ਕੋਈ ਪਸੰਦ ਆ ਜਾਂਦੀ ਹੁੰਦੀ ਚੀਜ਼ ਫਿਰ ਆ ਜਾਊਗੇ।
ਇਹਦਾ ਪਾਸਾਂ ਦਾ ਤੁਹਾਡਾ ਵਿਆਹ ਹੈ।
ਹੈਂ, ਲੈ
हाँ जी,
ਦਿਖਾਈ ਯਾਰ, ਆ ਬਹੁਤ ਸੋਹਣਾ ਲੱਗਦਾ ਭਾਜੀ ਯਾਰ ਉਹ।
और
ਹਾਂ, ਦੇਖਤਾ ਲੈ ਯਾਹ, ਕਿਆ ਬਾਤ ਹੈ।
ਲਾ ਕੇ ਦੇਖਣ,
ਲਾ ਕੇ ਦੇਖਣਾ, ਲਾ ਕੇ ਦੇਖ ਲਓ,
ਦੇਖਣ ਲਾ ਕੇ
ਦੇਖ ਲਾ।
ਛੇ ਵਜੇ
ਤੇ ਮੈਨੂੰ ਕਦ ਕਿਤੇ ਤੁਸੀਂ ਦੇਖੋ,
ਛੇ ਵਜੇ ਆਣਾ।
ਉਹ ਲਾ ਕੇ ਦਿਖਾਉਣਗੇ ਉਸਨੂੰ।
ਇਹ ਵੀ ਲਾ ਕੇ ਦਿਖਾਓ ਤੁਸੀਂ।
ਲਾਈਟਾਂ ਹੀ ਇੰਨੀਆਂ ਲਾਈਆਂ ਵੀ ਚਮਕਾ ਮਾਰਦਾ ਬਾਈ।
हमारा काम ही है।
ਓਕੇ, ਕਿਆ ਬਾਤ ਹੈ,
ਬਹੁਤ ਸੋਹਣਾ
ਇਹ ਤਾਂ ਮਛਲੀ ਬਣ ਗਿਆ।
ਪਿੰਕ ਕਲਰ ਦਾ ਵੀ ਜ਼ਿਆਦਾ ਸੋਹਣਾ ਪਿੰਕ ਕਲਰ ਜਿਹੜਾ ਹਨਾ।
ਕੀ ਪ੍ਰਾਈਜ਼ ਪ੍ਰੂਈਜ਼ ਪੈਂਦਾ ਜੈਸ ਬਲਜਿੰਦਰ ਸਿੰਘ? ਪੁੱਛ ਪੁੱਛ ਵੀ ਲੈ ਸੁਖਬੀਰ ਦਾ, ਬਲਜਿੰਦਰ ਵੀ ਯਾਦ ਸਾਰਿਆਂ ਦੇ ਨਾਂ ਹੀ ਲੇਤੇ।
ਬਲਜਿੰਦਰ, ਜੈਸਮੀਨ।
ਆਹ, ਕਿਆ ਬਾਤ ਆ ਲੈ।
ਆਹ ਜ਼ਿਆਦਾ
ਆਹ ਕਲਰ ਬਹੁਤ ਉੱਠਣਾ ਜੈਸਮੀਨ ਦਾ।
ਅੱਛਾ,
ਆਹ ਕਲਰ ਵੀ ਉੱਠਣਾ, ਆਹ ਕਲਰ ਵੀ ਜੈਸਮੀਨ ਤੇ ਬਹੁਤ ਉੱਠਣਾ।
ਹਾਂ,
ਲੈ ਲਓ। ਉਹ ਮੈਨੂੰ ਉਹ ਕਦੇ ਪਸੰਦ ਆ ਜਾਂਦਾ।
ਆਹ
ਹਾਂ,
ਉਹ ਜ਼ਿਆਦਾ ਭੜਕੀਲਾ ਜਿਹਾ ਨਾ, ਤੁਸੀਂ ਜਾਣ ਕੇ ਹੱਥ ਪਾਏ।
ਬਸ ਰਹਿਣ ਦੇ, ਜੇ ਭੜਕੀ ਲਈ ਆ ਜੈਸਮੀਨ ਨੇ ਕਹਿਣਾ ਮੈਂ ਮੇਰੇ ਪਾਪਾ ਨੂੰ ਪਸੰਦ ਲੈ ਲੂ ਬਸ।
इसमें लाइट भी कलर है, देखो स्काई ब्लू है, पिंक है,
ਅੱਛਾ,
ਅੱਛਾ ਅੱਛਾ, ਪਰ ਆ ਜ਼ਿਆਦਾ ਜਿਵੇਂ ਕੱਢਿਆ ਕਢਾਈ ਵਾਲਾ ਨਾ।
इसका ग्रीन है,
ਹਾਂ,
आ कलर ब्लैक भी है, पिस्ता भी है, आ कलर है।
ਕਲਰ ਤਾਂ ਬਹੁਤ ਪਏ ਨੇ ਇਹਨਾਂ ਕੋਲ, ਕਲਰਾਂ ਦਾ ਕੋਈ ਘਾਟਾ ਨਹੀਂ, ਸਾਡੇ ਕੋਲ ਰੁਪਈਆਂ ਦਾ ਹੀ ਘਾਟਾ ਹੈ ਬਸ।
ਉਹ ਸੂਟ ਲੈ ਕੇ ਜਾਣਾ ਦੀਦੀ ਵਾਸਤੇ ਸੋਬਰ।
ਕੋਈ ਨਹੀਂ, ਲੈ ਲੈਣਾ ਉੱਥੇ ਸੂਟ, ਉੱਥੇ ਦੋ ਚਾਰ ਸੌ ਰੁਪਏ ਦੀ ਖੇਲ ਆ, ਉੱਥੇ ਲੈ ਲੈਣਾ ਮੈਂ ਜਦੇ ਨੂੰ ਬਸ।
ਹਾਂ, ਸੇਲ ਨਾਲ ਲੈਣਾ ਦੀਦੀ ਤੇ।
ਭਾਜੀ, ਪ੍ਰਾਈਜ਼ ਪ੍ਰੂਈਜ਼ ਕੀ ਹੈ ਇਹਨਾਂ ਦਾ? ਜਿਵੇਂ ਕਿ ਰੈੱਡ ਦਾ ਦੋਨਾਂ ਦਾ ਤੁਹਾਡਾ ਇਹ
इसका सर प्राइस जो है चौदह हज़ार पाँच सौ का है, डिस्काउंट पे पड़ेगा ये आपको आठ हज़ार आठ सौ पचहत्तर रुपये का।
ਚੌਦਾਂ ਹਜ਼ਾਰ ਪੰਜ ਸੌ ਦਾ। ਹਾਂ, ਅੱਛਾ, ਅੱਠ ਹਜ਼ਾਰ ਦਾ ਪੈ ਜਾਊਗਾ।
ये आठ हज़ार आठ सौ पचहत्तर रुपये का।
ਹੈਂ, ਉਹ ਚਲ ਅੱਠ ਹਜ਼ਾਰ ਦਾ ਹੀ ਪੈ ਗਿਆ।
ਅੱਠ ਹਜ਼ਾਰ ਦੇ ਸਮਝੋ।
ਹਾਂ,
नहीं समझे क्या, नौ हज़ार समझे, नौ
ਹਾਂ, ਨੌ ਹਜ਼ਾਰ ਸਮਝੋ ਕਹਿੰਦਾ, ਅੱਠ ਹਜ਼ਾਰ ਨਾ ਸਮਝੋ
ਅੱਛਾ,
आठ हज़ार आठ सौ पचहत्तर।
ਇਹ।
ये पड़ेगा अट्ठारह हज़ार पाँच सौ, साढ़े ग्यारह हज़ार रुपये का पड़ेगा।
ਅੱਛਾ, ਜੈਸਮੀਨ ਤੈਨੂੰ ਵੀ ਪਤਾ ਤਾਂ ਵੀ ਹੈ, ਥੋੜਾ ਮਹਿੰਗੇ ਵਾਲਾ ਹੈ।
ਹਾਂ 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 ਹਾਂ।
ਮੈਂ ਸਸਤੇ ਪਸੰਦ ਕਰਦਾ, ਇਹਦਾ ਮਤਲਬ ਹੈ।
ਨਹੀਂ, ਮਹਿੰਗੇ ਵਾਲਾ ਪਾਉਂਦੇ ਅੱਜ ਕੱਲ੍ਹ,
ਆਹ ਭਾਜੀ, ਹਾਂ, ਇਹ ਸਾਢੇ ਚਾਰ ਹਜ਼ਾਰ ਦਾ ਹੈ।
अगला साढ़े चार हज़ार का,
ਜਿਹੜਾ ਇਹ ਤੋਂ ਨੀਚੇ ਵਾਲਾ।
ਉਹ ਕੱਢੀ ਯਾਰ ਮੜਾ ਸਾਢੇ ਚਾਰ ਹਜ਼ਾਰ ਵਾਲਾ, ਉਹ ਬਾਬੇ ਸਾਢੇ ਚਾਰ ਹਜ਼ਾਰ
साढ़े छः हज़ार का।
ਸਾਢੇ ਚਾਰ ਹਜ਼ਾਰ ਦਾ ਕਹਿਓ ਕਿਹੜਾ?
ਵਾਲਾ ਕੱਢੀ।
ਅੱਛਾ, ਇਹਦੇ ਨਾਲ ਹੋਰ ਕਿਆ ਕਿਆ ਹੈਗਾ ਇਹਦੇ ਨਾਲ?
दुपट्टा आएगा,
ਦੁਪੱਟਾ ਹੋ ਗਿਆ।
चोली आएगी, सब कुछ आएगा।
ਚੋਲੀ ਹੋਣੀ ਆ ਜੀ, ਚੋਲੀ ਦਿਖਾਇਓ ਬੜੀ ਜੀ।
हाँ, सेमी जाएगा, बनाना पड़ेगा।
ਅੱਛਾ, ਵਿੱਚ
ਬਣਾਉਣੀ।
ਓਕੇ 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 ਓਕੇ,
ਕਮੀਜ਼ ਬਣ ਜਾਣਾ ਹੈ ਨਾ,
मेजरमेंट के हिसाब से बनवा लो।
ਕਿਆ ਬਾਤ ਹੈ। ਹੈਂ, ਬਣ ਜਾਣਾ, ਪੱਕੀ ਗੱਲ ਆ?
ਕਮੀਜ਼ ਵੀ ਬਣ ਜਾਣਾ। ਹੂੰ, ਉਹਦਾ ਨਹੀਂ ਬਣਨਾ ਹੈਗਾ, ਲੈਣਾ ਪੈਣਾ।
ਅੱਛਾ,
ਉਹ ਤਾਂ ਕੱਲੀ ਚੋਲੀ ਆ।
ਕਿਹੜੇ ਕਿਹੜੇ? ਇੱਕ ਪਿੰਕ ਹੋ ਗਿਆ ਕਲਰ ਇਹਦੇ ਵਿੱਚ ਹੈ, ਇੱਕ ਗ੍ਰੇ ਹੋ ਗਿਆ।
ਗਰੇ ਆ।
हाँ, फिरोजी कलर हैगा, येलो हैगा।
ਫਰੋਜੀ ਦਿਖਾਇਓ।
ਹਾਂ ਹਾਂ ਹਾਂ, ਅੱਛਾ, ਫਰੋਜ਼ੀ ਵੀ ਹੈਗਾ ਇਹਦੇ ਚ।
ਫਰੋਜੀ ਰੰਗ ਲੈ ਲਓ, ਹੈ ਨਹੀਂ ਉਹਦੇ ਕੋਲ। ਯੈਲੋ ਵੀ ਵਧੀਆ,
ਅੱਛਾ,
ਜਾਂ ਯੈਲੋ ਲੈ ਲਓ ਜਾਂ ਫਰੋਜੀ ਲੈ ਲਓ, ਹਨਾ ਦੀਦੀ?
ਉਹ ਫਰੋਜ਼ੀ ਕੱਢ ਕੇ ਦਿਖਾਉਂਦਾ ਹੁਣ।
ਰੋਜੀ ਕੱਢ ਕੇ ਦਿਖਾ।
ਤਾਂ ਕੀ ਲੈਣਾ ਦੀਦੀ ਵਾਸਤੇ?
ਹੂੰ,
ਹੂੰ,
ਡਿਜ਼ਾਈਨ ਤਾਂ ਸਾਰੇ ਸੇਮ ਹੀ ਹੈ।
ਸੇਮ ਹੀ ਹੁੰਦਾ ਹੈ ਤਾਂ, ਕਲਰਾਂ 'ਚ ਫਰਕ। ਦੁਪੱਟਾ ਦੇਖੋ,
कंट्रास्ट दुपट्टा और चोली आएगी और दुपट्टा कंट्रास्ट पिंक कलर।
ਲੈ ਲਓ। ਉੱਪਰ ਲਾ ਕੇ ਹੁਣ ਦੇਖਦੇ ਹਾਂ ਕਿਹਦੀ ਕਿਸਮਤ ਵਿੱਚ ਨਿਕਲਦਾ।
ਐ ਆ ਵੀ ਵੀਰ ਜੀ ਦੇ ਜਿੰਨੇ ਆਪਾਂ ਨੇ ਪੈਸੇ ਖਰਚਣੇ, ਉਹਨੇ ਤਾਂ ਦੁੱਗਣੀ ਕਾਰ ਮਿਲ ਜਣੀ ਬੜੀ।
ਇਹਨੇ ਮਿਲ ਜਾਣੇ ਨੂੰ।
ਲੈ
ਐ ਖੁਸ਼ੀ ਐ ਖੁਸ਼ੀ ਚ ਬੰਦਾ ਨਾ ਜਿਹੜਾ ਭਰਦਾ ਹੋਵੇ
ਇਹ ਲੈ ਲੈ, ਗੱਲ ਸੁਣੋ, ਇਹ ਬੰਦੇ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਇਹ ਮ- ਇਹ ਇੱਥੇ ਦਾ ਇੱਕ ਅਸੂਲ ਹੈਗਾ ਜੀ ਬਈ ਘੱਟੋ ਘੱਟ ਦੋ ਹਜ਼ਾਰ ਦੀ ਤੁਸੀਂ ਸ਼ਾਪਿੰਗ ਕਰੋਗੇ ਤਾਂ ਕੂਪਨ ਮਿਲਣਾ। ਹਾਲਾ ਜਿਹੜੀ ਛੋਟੀ ਮੋਟੀ ਅ, ਇੱਕ ਦੁਕਾਨ ਦੇ ਵਿੱਚ ਤੇ ਜੇ ਦੋ ਹਜ਼ਾਰ ਦਾ ਸਮਾਨ ਖਰੀਦਿਆ ਤਾਂ ਮਿਲਿਆ, ਮੈਂ ਕਿਹਾ ਪੈਂਤੀ ਸੌ ਦਾ ਖਰੀਦਿਆ, ਇੱਕ ਵਿੱਚ ਤੇ ਖਰੀਦਿਆ ਪੰਤਾਲੀ ਸੌ ਰੁਪਈਏ ਦਾ ਤਾਂ ਮਿਲਿਆ
ਹਾਂ ਹਾਂ,
ਤਾਂ ਮਿਲੇ ਆ।
ਹੈਂ। ਹਾਲ ਜਿਹੜੇ ਟੁੱਟ ਭੰਨਾ ਉਹਦਾ ਲੱਗੇ ਆ, ਉਹ ਕੂਪਨ ਭਰਨੇ ਆ। ਹਾਲ ਦੇਖੀ ਜਾਊ ਕਿਆ ਬਣਦਾ ਹੁਣ। ਅ, ਜੈਸਮੀਨ ਕੋਲ ਐਡਰੈਸ ਵਿਲੇਜ,
ਸ਼ੁਭਰੀਤ ਗੱਡੀਆਂ ਦੇਖਦੀ ਫਿਰਦੀ ਆ, ਦੇਖਦੀ ਫਿਰਦੀ ਆ, ਕਿਹੜੀ ਲੈਣੀ ਆ ਅਸੀਂ। ਰੀਤ ਇੱਧਰ ਹੀ ਰਹੀ।
ਦੇਖੋ ਕਿਹਦੀ ਕਿਸਮਤ ਚਮਕਦੀ ਹੈ ਹਨਾ।
ਇਹ ਤਾਂ ਕਰਮ ਵਾਲਿਆਂ ਦੇ ਨਾਲ ਖੁੱਲਣੀ ਆ। ਭਰਿਆ ਪਿਆ ਜਿਵੇਂ ਆਹ ਬਾਕਸ। ਕਿਹਦਾ ਨਾਮ ਲਿਖਿਆ ਹੋਇਆ ਵੀ ਇਹਦੇ ਪਰ?
ਦੇਖਦੇ ਹਾਂ ਕਿਹਦਾ ਨਾਮ ਲਿਖਿਆ ਵਾ ਉੱਥੇ। ਭਰਿਆ ਵਾ ਕਿਆ ਕਿਆ ਵਿੱਚ ਉਹਨਾਂ ਨੇ। ਕਿਆ ਹਾ, ਤੁਹਾਡਾ ਭਲਾ ਹੋ ਜੇ।
ਕੀ ਭਰਤਾ ਤੁਸੀਂ?
ਐਡਰੈਸ ਵਗੈਰਾ ਉਹੀ ਹੈ, ਫੋਨ ਨੰਬਰ।
ਦੇਖਿਓ ਤਾਂ ਕਿਆ ਕਿਆ ਭਰਿਆ ਵਾ। ਥੱਲੜਾ ਤਾਂ ਖਾਲੀ ਓ ਰੱਖਿਆ ਵਾ ਕਈਆਂ ਨੇ।
ਹਾਂ ਹਾਂ, ਥੱਲੇ ਤਾਂ ਖਾਲੀ ਹੈ।
ਫੋਨ ਨੰਬਰ ਆਪਣੀ ਭਰ ਦਿਓ ਨਿਆਣਿਆਂ ਨੇ।
ਯਾਰ ਤੁਸੀਂ ਆਪਣਾ ਐਡਰੈਸ ਭਰਨਾ, ਕਿੱਥੇ ਦੇ ਆ ਤੁਸੀਂ? ਫੋਨ ਨੰਬਰ ਭਰਨਾ, ਨਾਮ ਲਿਖ ਦੋ।
ਅੱਛਾ, ਮੈਨੂੰ ਮੈਨੂੰ ਤਾਂ ਪਤਾ ਨਹੀਂ ਹੈਗਾ, ਸੌਰੀ।
ਸ਼ੁਭਰੀਤ, ਉਹ ਦੇਖ ਲੈ ਗੁੱਡ ਬੱਚਾ, ਉਹਨੇ ਦੇਖ ਲੈ ਉੱਥੇ ਲਗਾਤਾ, ਤੂੰ ਕੱਢਣ ਦੇ ਆ। ਆ ਦੇ ਕਿੰਨਾ ਗੁੱਡ ਬੁਆਏ ਆ ਉਹ। ਆ ਜਾ ਉਰੇ ਆ ਜਾ।
ਉਹਦੇ ਪਰ ਕਿਆ ਲਿਖਣਾ? ਪਰਸ਼ੋਤਮ ਮਾਹਲ ਨਾ। ਲੈ ਵੀ ਸੁਖਵੀਰ ਕੋਰੇ ਲਿਖੇ ਬਾਬੇ ਦਾ ਨਾਮ,
ਇੱਕ ਸ਼ੁਭਰੀਤ ਦੇ ਹੱਥ ਨਾਲ ਪਾ, ਸ਼ੁਭਰੀਤ ਦੇ ਹੱਥ ਨਾਲ।
ਜਿਹਦੇ ਹੱਥ ਕੋਲ ਮਰਜ਼ੀ ਪਵਾਵੇ। ਫੜ ਇਹ ਆ, ਸੰਭਾਲ ਕੇ ਰੱਖਣੇ ਆ, ਜੇ ਕੱਲ੍ਹ ਨੂੰ ਨਾਮ ਨਿਕਲ ਗਿਆ ਦਿਖਾਉਣਾ ਪੈਣਾ।
ਅੱਛਾ ਜੀ, ਠੀਕ ਹੈ।
ਆ ਨੰਬਰ ਹੈ ਸੁਪਨੇ ਵਾਲੇ। ਚਲੋ ਸ਼ੁਭਰੀਤ ਕਿੱਥੇ ਹੈ?
ਪਾਈ
ਔਰ
ਬੁਲਾਓ ਉਹਨੂੰ।
ਬੁਲਾ ਲਾ।
ਸ਼ੁਭਰੀਤ ਆ ਜਾ, ਸ਼ੁਭਰੀਤ ਆ ਜਾ।
ਏ ਜਬੂ
ਰੀਤ ਮੰਨਦੀ ਨਹੀਂ, ਉਹ ਕਹਿੰਦਾ
ਜਾ ਸੁਖਵੀਰ ਜਾ ਉਧਰ ਮੁੰਡੇ ਘੁੰਮ ਕੇ ਇੱਧਰ
ਗੱਡੀਆਂ ਤਾਂ ਵਧੀਆ, ਹੁਣ ਤਾਂ ਲਾਈਟਾਂ ਕਰਕੇ ਨਾ ਸ਼ਾਈਨਿੰਗ ਮਾਰਦੀਆਂ ਗੱਡੀਆਂ।
ਆ ਸ਼ੁਭੀ ਇਹ ਬੱਲੇ ਬੱਲੇ ਲੈ ਪਾਈ ਸ਼ੁਭੀ, ਅੱਜ ਪਾ ਦੇ, ਪਾ ਦੇ।
ਹੈਂ
ਆਏ ਨਹੀਂ ਆਏ ਇਹ
ਕਿਤੇ ਪਵਾ ਦੇ,
ਵਾਹਿਗੁਰੂ
ਆ ਲੈ, ਆ ਪਾ ਦੇ, ਲੈ ਲੋ, ਪਵਾ ਲੋ।
ਪਾ ਕੇ ਛੱਡੂਗੀ
ਲੈ ਪਾ ਦੇ, ਪਾ ਦੇ, ਪਾ ਦੇ, ਪੈ ਗਈ। ਚਲੋ
ਜੀ।
ਚਲੋ ਸੱਚ ਕਾ ਕਦੇ, ਸੱਚ ਕਾ ਕਦੇ।
ਸਤਿ ਸ੍ਰੀ ਅਕਾਲ ਕਰ ਦੋ।
ਲਿਆ ਫੜਾ। ਚਲੋ ਹੁਣ ਦੇਖੋ ਕਿੱਧਰ ਕਿਆ ਕਰਨਾ।
ਚਲੋ ਚਲੋ।
ਫੋਨ ਤੁਹਾਡੇ ਕੋਲ ਮੇਰਾ
ਤੇ ਬਾਲਕ ਨੁਕਸਾਨ ਮੈਂ ਦੇਖ ਲਿਆ, ਤੁਸੀਂ ਨਹੀਂ ਕਾਮਯਾਬ।
ਇਹਦਾ ਇਹ ਇਹਦਾ ਪਾਪਾ ਫੜਾਇਆ ਮੇਰਾ ਫੋਨ,
ਇਹ ਘੰਟੇ
ਮੇਰਾ ਕਿੱਥੇ ਤਾਂ
ਇਹ ਤੁਹਾਡੇ ਹੱਥ 'ਚ ਤਾਂ।
ਇਹ ਘਾਟੇ ਵਾਲੇ ਆ, ਇਹ ਗੱਡੀ ਦੇ ਚੱਕਰਾਂ ਦੇ ਵਿੱਚ ਜੀ ਇਹਦੇ ਜਿਹੜੇ ਹੈਗੇ ਤੇ ਕੋਲ ਵੀਹ ਪੰਜ ਦਸ ਹਜ਼ਾਰ ਰੁਪਏ ਉਹ ਵੀ ਜਾਂਦਾ ਲੱਗਣਾ ਤਾਂ ਹੁਣ।
ਫੋਨ ਭੁੱਲ ਚੱਲੇ। ਦਸ ਵੀਹ ਹਜ਼ਾਰ ਦਾ ਫੋਨ ਗਿਆ।
ਲਓ ਜੀ, ਨਾਈਟ ਹੋ ਚੱਲੀ, ਆਲੇ ਦੁਆਲੇ ਚਮਕਾਂ ਲੱਗ ਗਈਆਂ ਵੱਜਣ। ਦੇਖਦੇ ਆ ਹੁਣ ਕੀ ਬਣਦਾ ਕੀ ਨਹੀਂ ਬਣਦਾ ਅੱਗੇ ਪ੍ਰੋਸੀਜਰ। ਇਹ ਖਾਣੇ ਵਾਲੇ ਵੱਲੋਂ ਫੇਰ ਤੁਰੀਆਂ ਹੋਈਆਂ ਇੱਧਰ ਨੂੰ।
ਮੈਂ ਇੱਕ ਗੱਲ ਸੋਚਦੀ ਆ ਵੀ ਜਿਵੇਂ ਠੰਡ ਆ, ਮੌਸਮ ਠੰਡ ਦਾ, ਇੱਥੇ ਲੋਕ ਆਈਸਕ੍ਰੀਮ ਜ਼ਿਆਦਾ ਕਾਹਤੇ ਖਾਂਦੇ ਆ?
ਹਾਂ, ਕਿਆ ਸੋਚਦੀਆਂ? ਹਾਂ ਹਾਂ,
ਇਹ ਗਰਮ ਆ।
ਖਾਂਦੇ ਆ ਬਸ ਉਹ ਗ- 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 ਬਸ।
ਅੱਛਾ, ਠੰਡ ਠੰਡ ਨੂੰ ਮਾਰਦੀ ਆ। ਗੱਲ ਉਹ ਹੋ ਗਈ, ਗਰਮੀ ਗਰਮੀ ਨੂੰ ਮਾਰਦੀ, ਠੰਡ ਠੰਡ ਨੂੰ ਮਾਰਦੀ।
ਆ ਜਾ ਪੁੱਤ, ਓਏ ਮੇਰੇ ਜਣੇ ਕਰਕੇ ਆ ਜਾ। ਚਲੋ।
ਚਾਹ ਦਾ ਅਮਲ ਟੁੱਟ ਗਿਆ ਜੀ।
ਓਹੋ, ਚਾਹ ਤਾਂ ਯਾਰ ਮੇਰਾ ਵੀ ਚਿੱਤ ਕਰਦਾ ਤਾ ਵੈਸੇ,
ਚਾਹ ਨੂੰ ਦਿਲ ਕਰਦਾ
ਚਿੱਤ ਕਰਦਾ ਨਾ ਚਾਹ ਪੀਣ।
ਮੇਰਾ ਵੀ ਕਰ ਮੇਰਾ ਕਰਦਾ ਤਾਂ ਹੈਗਾ, ਪਰ ਬਟ ਮੈਂ ਹੁਣ ਕਿਆ ਕਰਾਂ, ਸ਼ੂਗਰ ਨੇ ਮਾਰਿਆ ਵਾ।
ਹੈਗੀ ਆ ਕਿਤੇ।
ਨਹੀਂ, ਓਹੋ, ਤੁਹਾਡਾ ਮੈਂ ਅਸੀਂ ਗੱਡੀ ਦੇ ਵਿੱਚ ਸ਼ੂਗਰ ਫ੍ਰੀ can ਰੱਖਿਆ ਏ, ਤੁਹਾਨੂੰ ਕੈਨ ਲੱਤਾ ਤਾਂ ਪੀਣ ਨੂੰ ਕੋਲਡ ਡਰਿੰਕ।
ਕਿਆ ਕਾਹਦਾ ਚਾਰ ਸੌ ਰੁਪਏ ਉਹਦੇ ਹੀ ਦਿੱਤਾ ਤਾਂ ਫਿਰ ਮੈਂ ਤੇ।
ਨਾ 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 ਨਾ, ਐਸੀ ਇੰਨੀ ਵੀ ਨਹੀਂ ਮਾੜੀ, ਸਾਡੇ ਕੋਲ ਇੰਨੇ ਕੁ ਤਾਂ ਹੈਗੇ ਆ।
ਹਾਂ
ਆ ਜਾ ਰੀਤ।
ਚਲੋ ਫਿਰ ਚਲੋ, ਦੇਖੋ ਕਿਆ ਬਣਦਾ ਅੱਗੇ। ਇਸ ਵੀਰ ਆਹ ਦੇਖ ਲਓ, ਇੱਥੇ ਹਜ਼ਾਰ ਹਜ਼ਾਰ ਵਾਲੇ ਸੋਹਣੇ ਤਾਂ ਪਏ ਆ।
ਦੇਖ ਲਓ,
ਹੁਣ ਉਹੀ ਦੁਕਾਨ 'ਚ ਰਹਿਣਾ ਫਿਰ ਵੜ ਜੇ ਪਹਿਲਾਂ ਵਾਲੀ 'ਚ ਜਾ ਕੇ, ਉਹ ਦੁਕਾਨ 'ਚ ਨਹੀਂ ਵੜਨਾ। ਇਹ ਗੱਲ ਗਲਤ ਆ ਵੀ ਜਿੱਥੇ ਇੱਕ ਵਾਰ।
ਸਾਰੀਆਂ ਤੁਸੀਂ ਜਦ ਤੁਸੀਂ ਗੱਡੀ 'ਚ ਸੀ, ਅਸੀਂ ਉਧਰਲੀ ਸਾਰੀਆਂ ਦੁਕਾਨਾਂ ਦੇਖ ਲਈਆਂ।
ਹਾਂ, ਆਹ ਨਹੀਂ ਦੇਖੀਆਂ ਤੁਸੀਂ ਦੋਹੇ ਫੇਰ।
ਇਹ ਦੇਖ ਲਓ, ਚਲੋ।
ਦੇਖ ਲਓ। ਚਲੋ ਇਹ ਹਾਂ ਲਟਕਦੇ ਆ ਇਹ ਇਹਦੇ।
ਇਧਰ ਇਧਰ ਆਹ ਉਹ ਚਲ ਚਲ ਚੱਲ ਨਹੀਂ ਜਾਣਾ ਇਹ ਵਾਲੇ। ਹਾਂ, ਠੀਕ ਹੈ।
ਹੂੰ ਵਾਹ ਜੀ ਵਾਹ ਵਾਹ, ਅੰਦਰ ਤਾਂ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ। ਗਰਮ ਸੂਟ ਉਹ ਦੇਖੋ, ਸੋਬਰ, ਇਹ ਸੋਬਰ ਸੁਖਵੀਰ ਹੈ।
ਉਹ ਦੇਖੋ। ਹਾਂ ਹਾਂ, ਡਾਰਕ ਨਹੀਂ ਹੈਗਾ ਉਹ,
ਅੱਛਾ ਬਾਈ, ਇਹਨਾਂ ਨੂੰ ਦੱਸੋ ਵੀ ਸੋਬਰ ਸੂਟ ਕਿਹਨੂੰ ਕਹਿੰਦੇ ਸੋਬਰ
ਸੋਬਰ ਕਲਰ,
ਜਿਹੜਾ ਮੈਲਾ ਮੈਲਾ ਨਾ ਹੋਵੇ ਜ਼ਿਆਦਾ।
ਹੈ?
ਆਹੀ ਆ।
ਸੋਬਰ ਕਲਰ ਹੈ।
ਇਹਨੂੰ ਸੋਬਰ ਕਹਿੰਦੇ ਆ
ਹਾਂ,
ਹਾਂ,
ਯਾਰ
ਅੱਖਾਂ ਨੂੰ ਨਹੀਂ ਆਪਣੇ ਨੂੰ ਜ਼ਿਆਦਾ ਹੁੰਦਾ ਹੈਗਾ।
ਇਹ।
ਜਿਵੇਂ ਆਹ
ਹਾਂ,
ਅੱਛਾ,
ਚਟਕ ਪਟਕ ਕਰਦੇ ਆ ਸਾਡੇ ਅੱਖਾਂ ਨੂੰ।
ਆਹ ਸਾਰੇ ਝਿਲਮਿਲ ਝਿਲਮਿਲ ਕਰਦੇ।
आखा वाला नहीं होना ये देखो।
ਇਹ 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 ਦੂਸਰੇ ਆ, ਆਹ ਸੋਬਰ ਹੈ।
ਹਾਂ, ਆਹ ਵੀ ਸੋਬਰ ਕਲਰ
ਫਿਰ ਸੋਬਰ ਦਾ ਯਾਰ ਬੁੱਢਿਆਂ ਦੇ ਸੂਟ ਹੁੰਦੇ ਆ, ਤੁਸੀਂ ਪਤਾ ਨਹੀਂ ਕਾਹਲੇ ਸੋਬਰ ਸੂਬਰਾਂ ਚੱਕਰਾਂ ਚ ਪਾਤਾ ਭੈਣ ਨੇ ਤੁਹਾਨੂੰ।
ਅਸੀਂ ਹੁਣ ਬੁੜੇ ਹੀ ਹੋ ਗਏ।
ਚਲੋ ਵੀ ਬੁੜੇ ਆ ਤਾਂ ਬੁੜੇ ਬਣ ਜਾਓ ਭਾਈ, ਹੋਰ ਕੀ ਕਰਨਾ ਹੁਣ।
ਨਹੀਂ ਹੈ ਵੈਸੇ ਆਪਣੇ ਆਪਣੇ ਪਸੰਦ, ਕਲਰ ਵਧੀਆ। ਹੁਣ ਦੇਖੋ ਤੁਸੀਂ।
ਆਹ ਦੇਖੋ ਤੁਸੀਂ ਮਾੜਾ ਜਿਹਾ ਇਹਦਾ ਰੇਟ ਰੂਟ ਪੁੱਛੋ, ਮੈਨੂੰ ਤਾਂ ਇਹੀ ਸੋਹਣਾ ਲੱਗਿਆ।
ਕਲਰ ਵਧੀਆ। ਹਾਂ
ਨਹੀਂ ਤਾਂ ਕੋਈ ਗੱਲ ਨਹੀਂ, ਇੱਕ ਅੱਧਾ
ਯਾਰ ਸਬੀਰ, ਸੋ ਆ ਵੀ ਤਾਂ ਸੋਬਰ ਚ ਹੀ ਆ ਜਾਂਦਾ ਫਿਰ।
ਹਾਂ
ਅਸੀਂ ਚੀਜ਼ ਲੈਂਦੇ ਆ ਤਾਂ ਸੋਬਰ ਆ, ਕਦੇ ਵਿੱਕੀ ਦੀ ਗੱਲਾਂ ਚ ਆ ਕੇ ਡਾਰਕ ਲੈ ਲੈਂਦੇ।
ਉਹ ਫਿਰ ਆਪਣੀ ਜਿਹੜੀ ਵੀਡੀਓ ਵਿੱਚ ਆ ਥੋੜੇ ਜਿਹੇ ਨਾ ਕਲਰਫੁੱਲ ਜਿਹੇ ਚਾਹੀਦੇ ਨੇ ਤਾਂ ਕਰਕੇ।
ਹਾਂ,
ਕੜਾਈ ਵਾਲਾ ਵੀ
हेलो।
ਧੰਨੇ ਪੁੱਤ, ਧੰਨੇ।
ਬੁੜੀਆਂ ਹੋ ਗਈਆਂ, ਤੁਹਾਨੂੰ ਦੱਸਤਾ ਬਸ ਹੁਣ। ਤੁਹਾਡੀ ਚੁਆਇਸ ਬੁੜੀਆਂ ਵਾਲੀ ਹੋ ਗਈ ਬਸ, ਮੈਂ ਦੇਖ ਲਿਆ ਹੁਣ।
ਨਾ ਤੁਸੀਂ ਐ ਕਰੋ, ਅਸੀਂ ਦੀ ਚੁੱਪ ਰਹਿਣਾ ਵੀਰ ਜੀ, ਹੁਣ ਆਪਣੀ ਚੋਇਸ ਦਾ ਸੂਟ ਕੱਢ ਕੇ ਦਿਓ।
ਹੂੰ
ਚੱਲ ਤੁਸੀਂ ਉਹ ਦਵਾ ਦਿਓ।
ਲਿਆਓ ਵੀ ਪੰਜ ਪੰਜ ਸੌ ਵਾਲੇ ਦਿਖਾਓ।
ਆ ਦੇਖ ਲਓ ਆਪਣੀ ਚੋਇਸ। ਇੰਨੀ ਵੀ ਨਾ ਲੱਸੀ ਹੋਵੋ।
ਪੰਜ ਪੰਜ ਸੌ ਵਾਲੇ ਬਾਹਰ ਟੰਗੇ ਪਏ ਆ, ਉਹ ਬਾਹਰ ਸੋਹਣੇ ਲੱਗਦੇ ਤੇ ਜਿਹੜੇ ਟੰਗੇ ਪਏ ਲਾਈਟਾਂ ਦੇ ਵਿੱਚ ਹੈ।
वो हल्के सूट होते लेने के।
ਉਹ
ਹਾਂ, ਲੈਣੇ ਦੇਣੇ ਤੇ ਚੱਲਦੇ, ਘਰ ਨੂੰ ਨਹੀਂ ਨਾ ਚੱਲਦੇ।
ਚੱਲ ਤੁਸੀਂ ਦਵਾਓ, ਕਿਹੜਾ ਦਵਾਉਣੇ ਆ, ਗੱਲ ਕਾਤੇ ਕਰਦੇ ਆ?
ਇਹ ਲੈ ਯਾਰ, ਹੱਦ ਹੋ ਗਈ। ਮੈਂ ਦਵਾਉਣਾ ਉੱਥੇ ਤੁਹਾਨੂੰ ਹੁਣ ਹੈ, ਬਾਅਦ ਚ ਜਾ ਕੇ ਘਰਾਂ ਤੁਸੀਂ ਨਗੋਚਾ ਕੱਢਣਾ, ਡੂਢ ਸੌ ਨਗੋਚ ਕੱਢਣੀ ਤੁਸੀਂ।
ਨਾ ਦੀਦੀ ਨਹੀਂ ਕੱਢਦੀ, ਇੰਨਾ ਵੀ ਨਾ ਕਹੋ, ਦੀਦੀ ਕੱਢਦੀ ਆ ਤੇ
ਸੋ ਵੀਰ ਬਜਟ ਵਿੱਚ ਲੈ ਲਿਓ ਬਸ, ਹੋਰ ਕੁਝ ਨਹੀਂ ਬਸ।
ਤੁਸੀਂ ਆਪੇ ਲੈ ਕੇ ਦੇ ਦਿਓ ਜਿਹੇ ਜਿਹੇ ਦੇਣਾ।
ਲੈ ਯਾਰ ਹੁਣ ਮੈਂ ਕਿਆ ਕਰਾਂ, ਹੁਣ ਮੈਂ ਕਿਆ ਕਹਿ ਦਵਾਂ ਹੁਣ?
ਬਜਟ ਚ ਚੱਲੂ। ਕੀ ਪ੍ਰਾਈਸ ਹੈ ਇਹਦਾ?
सतारह सौ नब्बे, वो बाईस सौ अस्सी,
ਉਹ ਜਿਹੜਾ ਨੀਚੇ ਵਾਲਾ? ਅੱਛਾ, ਇਹਦਾ?
ये तो महंगे है। ये पंद्रह नब्बे।
ਅੱਛਾ, ਸਾਰਿਆਂ ਨਾਲੋਂ ਘੱਟ ਰੇਟ ਉਹਦਾ ਹੀ ਤਾਂ।
ਇਹ ਕੁੜੀਏ ਤੈਨੂੰ ਚੀਜ਼ੀ ਖਿਲਾਉਂਦੇ ਬਤਾਉਂ ਵੀ ਚੀਜ਼ ਖਾਣਾ ਮੇਰੇ ਪੁੱਤ ਨੂੰ।
एक ये चीज देखो।
ਇਹ ਨਹੀਂ, ਇਹ ਤਾਂ ਜ਼ਿਆਦਾ ਚਮਕਾਂ ਮਾਰਦੀ ਐ, ਇੰਨੀ ਚਮਕਾਂ ਵਾਲੀ ਤਾਂ ਨਹੀਂ।
हाँ जी बोलो मैडम, क्या चीज देखना है? चलो ये देखो, ये
ਚਲੋ ਜੀ ਦੇਖਦੇ ਆ ਕਿਆ ਕਹਿੰਦੇ ਆ ਜੀ। ਹਾਂ
ਨਹੀਂ
ਪਾਰਟੀ
हाँ दीदी
ਦਿਖਾਓ।
ਨਾ ਉਹ ਵਧੀਆ।
थोड़ा इधर हो जाओ,
ਹਾਂ ਲਓ ਜੀ ਮਹਾਰਾਜ, ਇੱਧਰ ਹੋ ਗਏ ਮੈਂ ਤਾਂ। ਲਓ ਫਿਰ ਚਲੋ ਜੀ।
आगे आ जाओ।
ਹਾਂ
देखो ये चीज ਨਵੀਂ है, देखो।
ਠੀਕ ਹੈ, ਠੀਕ ਹੈ, ਤੂੰ ਆ ਜਾ। ਨਹੀਂ, ਠੀਕ ਹੈ। ਢਾਈ ਸੌ ਦੇ ਛੇ ਆ।
ਲਓ ਜੀ, ਆਹ ਵੀਡੀਓ ਫਿਰ ਇੱਥੇ ਤੱਕ ਹੀ ਸੀਗੀ। ਹੁਣ ਅਗਲੀ ਵੀਡੀਓ ਦੇ ਵਿੱਚ ਸੂਟਾਂ ਦੇ ਨਾਲ ਮਿਲਾਂਗੇ ਆਪਾਂ ਤੁਹਾਨੂੰ। ਸੂਟਾਂ ਵਾਲੀ ਵੀਡੀਓ ਅਗਲੀ ਹੋਵੇਗੀ। ਮਾਰਕੀਟ 'ਚ ਘੁੰਮੇ ਬਹੁਤ, ਇਹ ਦਮ ਤੜਾਤਾ ਲੱਤਾ ਕੁਛ ਨਹੀਂ ਇਹਨਾਂ ਨੇ,
ਆਹਾਂ, ਕਿੰਨੇ ਦਾ ਸੈੱਟ ਆ?
ਮੇਰੇ ਪੈਸੇ ਬਚਾਤੇ ਇਹਨਾਂ ਨੇ, ਹਨਾ।
ਬਚਾਏ ਨਹੀਂ, ਇੱਕ ਗੂਗਲ ਪੇ ਚੱਲਦੀ ਆ, ਬਾਰ-ਬਾਰ ਕਹਿਣਾ ਔਖਾ ਲੱਗਦਾ। ਜੇ ਹੁੰਦਾ ਵਿੱਕੀ ਸਿੰਘ, ਉਹਨੂੰ ਕਦੇ ਕੱਪੜੇ ਪਾੜ ਦੇਣੇ ਤੇ ਅਸੀਂ।
ਚਲੋ ਕੋਈ ਨਹੀਂ, ਮਿਲਦੇ ਅਗਲੀ ਵੀਡੀਓ ਵਿੱਚ ਹੁਣ।